ਪੰਜਾਬ ਦਾ ਸਭ ਤੋਂ ਪੁਰਾਣਾ ਪਿੰਡ ਦਿਖਾਉਣ ਲੱਗਿਆ ਤੁਹਾਨੂੰ, ਸਭ ਤੋਂ ਪੁਰਾਣਾ। ਤੇ ਜਿਹੜੇ ਕਿਲੇ ਤੇ ਖੜ ਕੇ ਤੁਹਾਨੂੰ ਪਿੰਡ ਦਿਖਾ ਰਿਹਾ, ਇਹ ਕਿਲੇ ਦਾ ਸੰਬੰਧ ਸ਼੍ਰੀ ਰਾਮ ਚੰਦਰ ਜੀ ਹੋਣਾਂ ਨਾਲ ਜੁੜਿਆ, ਉਹਨਾਂ ਦੇ ਨਾਨਕੇ ਰਹੇ ਨੇ ਇੱਥੇ। ਦੋਸਤੋ, ਜੇ ਤੁਸੀਂ ਪਿੰਡ ਦੀਆਂ ਗਲੀਆਂ ਵੀ ਦੇਖੋਗੇ, ਇਹਨਾਂ ਦਾ ਪਿੰਡ ਦੀਆਂ ਗਲੀਆਂ ਦੇ ਵਿੱਚ ਤੁਸੀਂ ਕੰਧਾਂ ਦੇਖੋਗੇ, ਜ਼ਿਆਦਾਤਰ ਕੰਧਾਂ ਮਸੂਰੀ ਇੱਟਾਂ ਦੀਆਂ, ਪੁਰਾਣੀਆਂ ਇੱਟਾਂ ਦੀਆਂ ਬਣੀਆਂ ਹੋਈਆਂ ਨੇ। ਬਹੁਤ ਹੀ ਜ਼ਿਆਦਾ ਪੁਰਾਣਾ ਇਸ ਪਿੰਡ ਨੂੰ ਮੰਨਿਆ ਜਾਂਦਾ। ਦੋਸਤੋ, ਸੁੰਨੀਆਂ ਗਲੀਆਂ ਤੇ ਗਲੀਆਂ ਦੇ ਵਿੱਚ ਤੁਸੀਂ ਜ਼ਿਆਦਾਤਰ ਜਿਹੜੀਆਂ ਬਣਤਰ ਦੇਖੋਗੇ, ਉਹ ਪੁਰਾਣੇ ਸਮੇਂ ਦੀ ਹੀ ਦੇਖੋਗੇ। ਤੇ ਇਹ ਪਿੰਡ ਬਹੁਤ ਹੀ ਜ਼ਿਆਦਾ ਪੁਰਾਤਨਿਕ ਪਿੰਡ ਆ ਜੋ ਪੰਜਾਬ ਦੇ ਵਿੱਚ ਹੈ ਤੇ ਸ਼੍ਰੀ ਰਾਮ ਚੰਦਰ ਜੀ ਦੇ ਨਾਨਕੇ ਇਸ ਪਿੰਡ ਦੇ ਵਿੱਚ ਰਹੇ ਨੇ। ਜਿਹੜੇ ਘਰ ਦੇ ਵਿੱਚ ਨਾਨਕੇ ਰਹੇ ਨੇ, ਉਹ ਘਰ ਤਾਂ ਬਿਲਕੁਲ ਹੀ ਜਿਹੜਾ ਖਤਮ ਹੋਣ ਦੀ ਕਗਾਰ ਤੇ ਆ ਚੁੱਕਿਆ, ਬਿਲਕੁਲ ਹੀ ਉਹਦੇ ਅਵਸ਼ੇਸ਼, ਕੁਝ ਹੀ ਹਿੱਸੇ, ਕੁਝ ਹੀ ਪਾਰਟ, ਕੁਝ ਹੀ ਇੱਟਾਂ। ਇਹ ਜਿਹੜੀ ਗਲੀ ਤੁਸੀਂ ਦੇਖ ਰਹੇ ਹੋ ਥੱਲੋਂ ਪੱਕੀ ਹੈ ਤੇ ਇਹ ਰਾਮਚੰਦਰ ਜੀ ਦੇ ਨਾਨਕਿਆਂ ਦੇ ਘਰ ਨੂੰ ਜਾਂਦੀ ਹੈ। ਅੱਗੇ ਦੇਖੋਗੇ ਤੁਸੀਂ ਬਹੁਤ ਵੱਡਾ ਕਿਲਾ ਜੋ ਹੁਣ ਨਹੀਂ ਦਿਖਾਈ ਦਿੰਦਾ, ਪਰ ਪਹਿਲਾਂ ਸੀ, ਉਹਦੇ ਕੁਝ ਅਵਸ਼ੇਸ਼ ਤੁਹਾਨੂੰ ਦਿਖਾਵਾਂਗੇ। ਇਸ ਜਗ੍ਹਾ ਦੇ ਉੱਤੇ ਬਹੁਤ ਵੱਡਾ ਕਿਲਾ ਸੀ ਤੇ ਇਹ ਕਿਲੇ ਨੂੰ ਜਾਂਦੀ ਸੜਕ ਹੈ ਜਿਹੜੀ ਤੁਸੀਂ ਪੱਕੀਆਂ ਇੱਟਾਂ ਦੀ ਦੇਖ ਰਹੇ ਹੋ। ਤਾਂ ਦੋਸਤੋ, ਅੱਗੇ ਹੁਣ ਤੁਸੀਂ ਜਦੋਂ ਦੇਖੋਗੇ ਤਾਂ ਕੁਝ ਤੁਹਾਨੂੰ ਅਵਸ਼ੇਸ਼ ਮਿਲਣਗੇ ਉਸ ਸਮੇਂ ਦੇ। ਦੇਖੋ, ਇਹ ਉਸ ਕਿਲੇ ਦੇ ਅਵਸ਼ੇਸ਼ ਨੇ, ਇਹ ਉਹ ਥਾਂ ਦੇ ਅਵਸ਼ੇਸ਼ ਨੇ ਜਿੱਥੇ ਰਾਮਚੰਦਰ ਜੀ ਦੇ ਨਾਨਕੇ ਰਹੇ ਨੇ, ਨਾਨਕਾ ਘਰ ਰਿਹਾ ਹੈ। ਪੰਜਾਬ ਦੇ ਵਿੱਚ ਇਹ ਥਾਂ ਬਣੀ ਹੋਈ ਹੈ। ਪੰਜਾਬ ਦੇ ਵਿੱਚ ਘੜਾਮ ਪਿੰਡ ਪੈਂਦਾ ਜੀ, ਘੜਾਮ ਪਿੰਡ ਦੇ ਵਿੱਚ ਇਹ ਸਥਾਨ ਹੈ, ਇਹ ਕਿਲਾ ਬਣਿਆ ਹੋਇਆ ਹੈ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਮੰਦਿਰ ਮਾਤਾ ਕੌਸ਼ਲਿਆ ਦੇਵੀ ਜੀ, ਜੋ ਸ਼੍ਰੀ ਰਾਮਚੰਦਰ ਜੀ ਦੇ ਮਾਤਾ ਸੀਗੇ, ਉਹਨਾਂ ਦਾ ਇਹ ਜਗ੍ਹਾ ਬਣੀ ਹੋਈ ਹੈ। ਇਹ ਉਹ ਇੱਥੇ ਰਹਿੰਦੇ ਰਹੇ ਨੇ ਜਾਂ ਉਹਨਾਂ ਦਾ ਘਰ ਲਾ ਲਓ, ਕਮਰਾ ਲਾ ਲਓ ਜਾਂ ਜਿਵੇਂ ਮਰਜ਼ੀ ਲਾ ਲਓ, ਪਰ ਇਹ ਪੁਰਾਣੇ ਸਮੇਂ ਦੇ ਵਿੱਚ ਤਾਂ ਬਹੁਤ ਹੀ ਵੱਡਾ ਕਿਲਾ, ਬਹੁਤ ਉੱਚੀ ਥਾਂ ਤੇ ਕਿਲਾ ਬਣਾਇਆ ਗਿਆ ਸੀ, ਬਹੁਤ ਵੱਡਾ ਕਿਲਾ ਜਿਹੜਾ ਬਣਾਇਆ ਗਿਆ ਸੀ। ਪਰ ਹੁਣ ਜੇ ਆਪਾਂ ਇਸ ਟਾਈਮ ਦੀ ਗੱਲ ਕਰੀਏ ਤਾਂ ਇਸ ਟਾਈਮ ਇਹ ਬਿਲਕੁਲ ਹੀ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਅਵਸ਼ੇਸ਼ ਹੀ ਬਾਕੀ ਨੇ, ਬਿਲਕੁਲ ਹੀ ਇਹ ਜਿਹੜਾ ਕਿਲਾ ਹੈ ਉਹ ਖਤਮ ਹੋ ਚੁੱਕਿਆ ਹੈ। ਦੋਸਤੋ, ਸਾਂਭ ਸੰਭਾਲ ਨਾ ਹੋਣ ਦੇ ਕਾਰਨ ਇਹਦਾ ਇਹ ਹਾਲ ਤੁਸੀਂ ਸਾਹਮਣੇ ਦੇਖ ਸਕਦੇ ਹੋ। ਤੇ ਇਸੇ ਮੰਦਿਰ ਦੇ, ਇਸੇ ਪਿੰਡ ਦੇ ਵਿੱਚ ਇੱਕ ਬਹੁਤ ਹੀ ਸੋਹਣਾ, ਬਹੁਤ ਹੀ ਜ਼ਿਆਦਾ ਜਿਹੜਾ ਪੁਰਾਣਾ ਵੀ ਕਿਹਾ ਜਾਂਦਾ, ਪੁਰਾਤਨਿਕ ਹੈ ਤੇ ਬਹੁਤ ਦਾਰਸ਼ਨਿਕ ਵੀ ਹੈ, ਬਹੁਤ ਪਾਕ ਪਵਿੱਤਰ ਇੱਕ ਮੰਦਿਰ ਬਣਿਆ ਹੋਇਆ ਹੈ। ਅਗਰ ਤੁਸੀਂ ਘੜਾਮ ਪਿੰਡ ਦੇ ਵਿੱਚ ਆਉਂਦੇ ਹੋ ਤਾਂ ਜ਼ਰੂਰ ਉਸ ਮੰਦਿਰ ਦੇ ਦਰਸ਼ਨ ਕਰਕੇ ਜਾਣੇ। ਆਜੋ, ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਉਂਦੇ ਹਾਂ। ਮੰਦਿਰ ਦੇ ਵਿੱਚ ਤੁਸੀਂ ਮੂਰਤੀਆਂ ਜਾਂ ਮੰਦਿਰ ਦੇ ਵਿੱਚ ਕਲਾਕ੍ਰਿਤੀ ਦੇਖ ਕੇ ਵੀ ਵਾਹੋ ਵਾਹੀ ਕਰਨੀ ਨਹੀਂ ਹਟੋਗੇ। ਬਹੁਤ ਸੋਹਣੀ ਕਲਾਕਾਰੀ ਦਿਖਾਈ ਆ ਦਿਖਾਉਣ ਵਾਲੇ ਨੇ। ਸਾਹਮਣੇ ਦੇਖ ਰਹੇ ਹੋ ਤੁਸੀਂ ਇਹ ਵਾਲਾ ਮੰਦਿਰ। ਆਜੋ ਆਪਾਂ ਇਸ ਮੰਦਿਰ ਦੇ ਵਿੱਚ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਇਹ ਮੰਦਿਰ। ਮੰਦਿਰ ਦਾ ਨੇੜੇ ਦਾ ਦ੍ਰਿਸ਼ ਜੇਕਰ ਆਪਾਂ ਦੇਖੀਏ ਤਾਂ ਇਸ ਤਰ੍ਹਾਂ ਦਾ ਮਹਿਸੂਸ ਹੁੰਦਾ ਜਦੋਂ ਆਪਾਂ ਐਂਟਰ ਕਰਦੇ ਹਾਂ। ਇਸ ਦੇ ਤੁਸੀਂ ਖੱਬੇ ਪਾਸੇ ਗੋਗਾ ਮਾੜੀ ਬਣੀ ਦੇਖੋਗੇ ਤੇ ਅੰਦਰ ਬਹੁਤ ਸੋਹਣੀ ਕਲਾਕਾਰੀ ਬਣੀ ਹੋਈ ਹੈ। ਅਗਰ ਤੁਸੀਂ ਘੜਾਮ ਪਿੰਡ ਦੇ ਵਿੱਚ ਆਉਂਦੇ ਹੋ ਜਾਂ ਘੜਾਮ ਪਿੰਡ ਦੇ ਨੇੜੇ ਤੇੜੇ ਤੋਂ ਲੰਘਦੇ ਹੋ ਤਾਂ ਇਹ ਦੋ ਚੀਜ਼ਾਂ ਤੁਸੀਂ ਜ਼ਰੂਰ ਦੇਖ ਕੇ ਜਾਇਓ, ਤੁਹਾਡੀ ਰੂਹ ਨੂੰ ਸਕੂਨ ਮਿਲੇਗਾ, ਕੁਝ ਪੁਰਾਤਨਿਕ ਦੇਖਣ ਨੂੰ ਮਿਲੇਗਾ, ਕੁਝ ਅਲੱਗ ਜੋ ਵੱਖਰਾ ਹੈ ਉਹ ਦੇਖਣ ਨੂੰ ਮਿਲੇਗਾ। ਸ਼੍ਰੀ ਰਾਮਚੰਦਰ ਜੀ ਦੇ ਪਰਿਵਾਰ ਦਾ ਜੋ ਨਾਨਕਿਆਂ ਦਾ ਘਰ ਸੀਗਾ, ਉਹ ਦੇਖਣ ਨੂੰ ਮਿਲੇਗਾ ਤੇ ਇਹ ਬਹੁਤ ਹੀ ਸੋਹਣਾ ਤੇ ਪਾਕ ਪਵਿੱਤਰ ਤੁਹਾਨੂੰ ਮੰਦਿਰ ਦੇਖਣ ਨੂੰ ਮਿਲੇਗਾ ਤੇ ਜਿਹਦੇ ਵਿੱਚ ਬਹੁਤ ਸੋਹਣੀ ਕਲਾਕ੍ਰਿਤੀ ਹੋਈ ਹੈ, ਬਹੁਤ ਸੋਹਣਾ ਜੀ ਲਾ ਕੇ ਇਹ ਮੰਦਿਰ ਬਣਾਇਆ ਗਿਆ ਹੈ ਤੇ ਬਣਾਉਣ ਵਾਲੇ ਨੂੰ ਵੀ ਬੜਾ ਸਲੂਟ ਹੈ, ਸਲਾਮ ਹੈ, ਜਿਹਨੇ ਇੰਨਾ ਸੋਹਣਾ ਕਲਾਕਾਰੀ, ਇੰਨੀ ਸੋਹਣੀ ਬਣਤਰ, ਜਿਹੜੀ ਇੰਨੀ ਸੋਹਣੀ ਦਿੱਖ ਇਸ ਮੰਦਿਰ ਨੂੰ ਦਿੱਤੀ ਹੈ ਤੇ ਜਿਹਦੀ ਸੋਚ ਇਸ ਮੰਦਿਰ ਦੇ ਪਿੱਛੇ ਕੰਮ ਕਰ ਰਹੀ ਹੈ, ਇਸ ਬਣਾਉਣ ਦੇ ਪਿੱਛੇ ਸੋਚ ਕੰਮ ਕਰ ਰਹੀ ਹੈ, ਉਸ ਸੋਚ ਨੂੰ ਵੀ ਸਲੂਟ ਹੈ, ਸਲਾਮ ਹੈ। ਕਿੰਨਾ ਸੋਹਣਾ ਜਿਹੜਾ ਮੰਦਿਰ, ਦਾਰਸ਼ਨਿਕ ਜਿਹੜਾ ਵੀ ਇਸ ਮੰਦਿਰ ਨੂੰ ਦੇਖਣ ਜਾਂਦਾ ਜਾਂ ਦੇਖਦਾ ਹੈ, ਰੂਹ ਉਸ ਬੰਦੇ ਦੀ ਬਿਲਕੁਲ ਖੁਸ਼ ਹੋ ਜਾਂਦੀ ਹੈ। ਤੇ ਸਾਈਡ ਤੇ ਤੁਹਾਨੂੰ ਮੂਰਤੀਆਂ ਜੋ ਬਹੁਤ ਹੀ ਜ਼ਿਆਦਾ ਸੋਹਣੀਆਂ ਨੇ, ਸ਼ਾਇਦ ਜਦੋਂ ਹੁਣ ਤੁਸੀਂ ਜਾਓ ਉਸ ਟਾਈਮ ਤੱਕ ਇਹ ਮੂਰਤੀਆਂ, ਜਿਹੜਾ ਇੱਥੇ ਕੰਮ ਚੱਲ ਰਿਹਾ ਹੈ, ਹੋਰ ਇਸ ਕੰਮ ਨੂੰ ਜਿਹੜਾ ਵਧਾ ਕੇ ਸੋਹਣਾ ਕਰ ਦਿੱਤਾ ਗਿਆ ਹੋਵੇ, ਪਰ ਜਦੋਂ ਤੱਕ ਅਸੀਂ ਗਏ ਸੀ ਤੁਹਾਡੇ ਸਾਹਮਣੇ ਕਿ ਇਸ ਤਰ੍ਹਾਂ ਦਾ ਇਹ ਮੰਦਿਰ ਬਣ ਚੁੱਕਿਆ ਸੀ।